ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਵੇਂ ਦਿਸਹੱਦੇ ਸਾਹਿਬ ਵਿੱਦਿਅਕ ਮੁਕਾਬਲਿਆਂ ਦੇ ਤਹਿਤ ਸੁੰਦਰ ਲਿਖਾਈ ਮੁਕਾਬਲੇ ਦੇ ਲਈ ਵੀਡੀਓ ਕਿਸ ਤਰ੍ਹਾਂ ਬਣਾਉਣੀ ਹੈ ਅਤੇ ਕਿਸ ਤਰ੍ਹਾਂ ਇਸ ਨੂੰ ਅਪਲੋਡ ਕਰਨਾ ਹੈ, ਉਸ ਦੀ ਸੰਬੰਧੀ ਆਪਾਂ ਜਿਹੜੇ ਨੁਕਤੇ ਨੇ ਉਹ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਵੀਡੀਓ ਬੱਚੇ ਦੀ ਤਿਆਰ ਕਰ ਲਵਾਂਗੇ। ਵੀਡੀਓ ਤਿਆਰ ਕਰਨ ਤੋਂ ਬਾਅਦ ਉਸ ਦੇ ਆਪਾਂ ਨੇ ਲਿੰਕ ਜਨਰੇਟ ਕਰਨੇ ਨੇ, ਠੀਕ ਹੈ। ਅਤੇ ਉਹ ਮਤਲਬ ਚਾਹੇ ਗੂਗਲ ਡਰਾਈਵ ਦੇ ਵਿੱਚ ਹੋਵੇ ਜਾਂ YouTube ਦੇ ਵਿੱਚ ਹੋਵੇ, ਅਤੇ ਫੋਟੋ ਦਾ ਮਤਲਬ ਜਿਹੜੀ ਆਪਾਂ ਨੇ ਇਮੇਜ ਅਪਲੋਡ ਕਰਨੀ ਹੈ ਉਹਦਾ ਲਿੰਕ ਅਤੇ ਅਤੇ ਜਿਹੜੀ ਵੀਡੀਓ ਅਪਲੋਡ ਕਰਨੀ ਹੈ ਅਤੇ ਉਹਦਾ ਲਿੰਕ ਕਿਸ ਤਰ੍ਹਾਂ ਮਤਲਬ ਜਨਰੇਟ ਕਰਨਾ ਹੈ, ਉਸ ਦੇ ਬਾਰੇ ਜਾਣਾਂਗੇ। ਸਭ ਤੋਂ ਪਹਿਲਾਂ ਅਸੀਂ ਆਪਣੇ ਫੋਨ ਦੇ ਵਿੱਚ ਡਰਾਈਵ ਖੋਲ੍ਹ ਲਵਾਂਗੇ। ਡਰਾਈਵ ਦੇ ਵਿੱਚ ਜਾ ਕੇ ਅਸੀਂ ਨੀਚੇ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ ਕਿ ਨਿਊ ਦੇ ਵਿੱਚ ਅਸੀਂ ਕਲਿੱਕ ਕਰ ਦੇਣਾ ਹੈ। ਉਹਦੇ ਉੱਤੋਂ ਜਾ ਕੇ ਉਸ ਤੋਂ ਬਾਅਦ ਕਈ ਆਪਸ਼ਨ ਖੁੱਲ੍ਹ ਕੇ ਆ ਜਾਂਦੇ ਨੇ। ਉਹਦੇ ਵਿੱਚ ਅਪਲੋਡ ਦੇ ਆਪਸ਼ਨ 'ਤੇ ਜਾ ਕੇ ਜਦੋਂ ਕਲਿੱਕ ਕਰਦੇ ਹਾਂ ਤਾਂ ਉਸ ਦੇ ਵਿੱਚ ਅੱਗੇ ਪੁੱਛਦਾ ਹੈ ਕਿ ਮਤਲਬ ਸੈਂਟ ਫਾਈਲਜ਼ ਅਪਲੋਡ ਕਰਨੀਆਂ ਨੇ ਜਾਂ ਅਸੀਂ ਉਸ ਤੋਂ ਬਾਅਦ ਗੈਲਰੀ ਦੇ ਵਿੱਚ ਕਲਿੱਕ ਕਰ ਦੇਵਾਂ। ਗੈਲਰੀ ਦੇ ਵਿੱਚ ਜਾਣ ਤੋਂ ਬਾਅਦ ਜਿਹੜੀ ਵੀ ਸਾਨੂੰ ਅਸੀਂ ਨੇ ਇਮੇਜ ਹੈ ਸਿਲੈਕਟ ਕੀਤੀ ਹੈ ਜਾਂ ਕਰਨੀ ਹੈ ਜਾਂ ਅਪਲੋਡ ਕਰਨੀ ਹੈ, ਉਸ ਨੂੰ ਕਲਿੱਕ ਕਰ ਲਵਾਂਗੇ। ਕਲਿੱਕ ਕਰਨ ਤੋਂ ਬਾਅਦ ਤਾਂ ਤੁਸੀਂ ਦੇਖੋਗੇ ਕਿ ਸਾਡੀ ਇਮੇਜ ਅਪਲੋਡ ਹੋ ਜਾਵੇਗੀ। ਤਾਂ ਇਸ ਵਿੱਚ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਸੈਟਿੰਗ ਦੇ ਵਿੱਚ ਜਾ ਕੇ ਤੁਸੀਂ ਵਾਈਫਾਈ 'ਤੇ ਜਾਂ ਮੋਬਾਇਲ ਡਾਟੇ 'ਤੇ ਵੀ ਅਸੀਂ ਕਲਿੱਕ ਕਰ ਸਕਦੇ ਹਾਂ, ਮਤਲਬ ਉਹਦੀ ਸੈਟਿੰਗ ਕਰ ਸਕਦੇ ਹਾਂ। ਜੇਕਰ ਤੁਹਾਡਾ ਵਾਈਫਾਈ ਚੱਲ ਰਿਹਾ ਤਾਂ ਵਾਈਫਾਈ 'ਤੇ ਕਰ ਰਹੇ ਹੋ ਕਰ ਸਕਦੇ ਹੋ, ਅਤੇ ਜੇ ਮਤਲਬ ਤੁਹਾਡਾ ਵਾਈਫਾਈ ਨਹੀਂ ਤਾਂ ਮੋਬਾਇਲ ਡਾਟਾ 'ਤੇ ਕਰ ਰਹੇ ਹੋ ਤਾਂ ਮੋਬਾਇਲ ਡਾਟੇ 'ਤੇ ਉੱਤੇ ਕਲਿੱਕ ਕਰਕੇ ਤੁਸੀਂ ਇਹਨੂੰ ਅਪਲੋਡ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਇਹਦਾ ਡਰਾਈਵ, ਗੂਗਲ ਡਰਾਈਵ 'ਤੇ ਜਾ ਕੇ ਸਾਡਾ ਜਿਹੜਾ ਇਮੇਜ ਦਾ ਲਿੰਕ ਜਨਰੇਟ ਹੋ ਜਾਵੇ ਹੋ ਜਾਵੇਗਾ। ਇਸ ਤਰ੍ਹਾਂ ਹੀ ਅਸੀਂ ਮਤਲਬ ਗੂਗਲ YouTube ਦੇ ਉੱਤੇ ਜਾ ਕੇ ਅਸੀਂ ਜਿਹੜੀ ਆਪਣੀ ਵੀਡੀਓ ਬਣਾਈ ਹੈ ਉਹ ਕਿਸ ਤਰ੍ਹਾਂ ਅਪਲੋਡ ਕਰਨੀ ਹੈ, ਉਹਦੇ ਉੱਤੇ ਜਦੋਂ ਅਸੀਂ ਕਲਿੱਕ ਕਰਦੇ ਹਾਂ ਤਾਂ ਨੀਚੇ ਸਾਡੇ ਕੋਲ ਆਪਸ਼ਨ ਆ ਜਾਂਦੇ ਹਨ। ਤਾਂ ਅਸੀਂ ਸਭ ਤੋਂ ਵਿਚਾਲ ਵਾਲੇ ਆਪਸ਼ਨ ਜਿੱਥੇ ਪਲੱਸ ਲਿਖਿਆ ਹੋਇਆ ਹੈ ਤਾਂ ਉਹਦੇ ਉੱਤੇ ਅਸੀਂ ਕਲਿੱਕ ਕਰਦੇ ਹਾਂ ਤਾਂ ਅੱਗੇ ਉਹ ਪੁੱਛਦਾ ਹੈ ਕਿ ਮਤਲਬ ਵੀਡੀਓ 'ਤੇ ਕਿਹੜੀ ਵੀਡੀਓ ਤੁਸੀਂ ਅਪਲੋਡ ਕਰਨਾ ਚਾਹੁੰਦੇ ਹੋ। ਤਾਂ ਵੀਡੀਓ ਖੁੱਲ੍ਹ ਕੇ ਆ ਜਾਂਦੀ ਹੈ। ਜਿਹੜੀ ਵੀਡੀਓ ਅਸੀਂ ਬੱਚੇ ਦੀ ਬਣਾਈ ਆ ਤਾਂ ਉਹਦੇ ਉੱਤੇ ਕਲਿੱਕ ਕਰ ਦਵਾਂ। ਕਲਿੱਕ ਕਰਨ ਤੋਂ ਬਾਅਦ ਅਸੀਂ ਨੈਕਸਟ 'ਤੇ ਕਲਿੱਕ ਕਰ ਦੇਵਾਂਗੇ। ਅਤੇ ਇੱਥੇ ਧਿਆਨ ਦੇਣ ਵਾਲੀ ਗੱਲ ਹੈ ਅਤੇ ਇਹਦੇ ਵਿੱਚ ਦੋ ਥਿੰਗਸ ਮਤਲਬ ਨੋਟ ਕਰਨ ਵਾਲੀਆਂ ਨੇ, ਇੱਕ ਤਾਂ ਵਿਜ਼ੀਬਿਲਟੀ ਅਤੇ ਇੱਕ ਉਹਦਾ ਟਾਈਟਲ, ਵੀ ਮਤਲਬ ਆਪਾਂ ਵਿਜ਼ੀਬਿਲਟੀ ਕੀ ਰੱਖਣੀ ਹੈ ਅਤੇ ਉਹਦਾ ਟਾਈਟਲ ਕੀ ਰੱਖਣਾ ਹੈ। ਅਤੇ ਵਿਜ਼ੀਬਿਲਟੀ ਦੇ ਵਿੱਚ ਅਸੀਂ ਕੋਸ਼ਿਸ਼ ਕਰੋ ਕਿ ਅਨਲਿਸਟਡ ਹੀ ਰੱਖਿਆ ਜਾਵੇ, ਕਿਉਂਕਿ ਪਬਲਿਕ ਨੂੰ ਆਪਾਂ ਨਹੀਂ ਦਿਖਾਉਣੀ ਵੀਡੀਓ ਇਹ, ਅਤੇ ਜਿਨ੍ਹਾਂ ਨੂੰ ਮਤਲਬ ਦਿਖਾਉਣੀ ਹੈ ਤਾਂ ਉੱਥੇ ਜਾ ਕੇ ਉਹਨੂੰ ਹੀ ਲਿੰਕ ਮਤਲਬ ਸ਼ੋਅ ਹੋਵੇਗਾ। ਤਾਂ ਅਨਲਿਸਟਡ 'ਤੇ ਚਲੇ ਜਾਣਾ ਹੈ ਅਤੇ ਅਨਲਿਸਟਡ 'ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਅਸੀਂ ਟਾਈਟਲ ਜਿਹੜਾ ਹੈ ਰੱਖਣਾ ਹੈ, ਤਾਂ ਉਹ ਤੁਸੀਂ ਜਿਸ ਤਰ੍ਹਾਂ ਕਿ ਪਹਿਲਾਂ ਵੀਡੀਓ ਦੇ ਵਿੱਚ ਵੀ ਦੱਸਿਆ ਹੈ ਕਿ ਆਪਾਂ ਟਾਈਟਲ ਹੈ ਜਿਹੜਾ ਹੈਸ਼ ਸਿੱਖਿਆ ਤੇ ਕਲਾ ਮੰਚ ਨਵੇਂ ਦਿਸਹੱਦੇ ਤਹਿਤ ਆਪਾਂ ਟਾਈਟਲ ਇਹ ਰੱਖ ਸਕਦੇ ਹਾਂ। ਅਤੇ ਉਸ ਤੋਂ ਬਾਅਦ ਅਸੀਂ ਸਾਰਾ ਚੈੱਕ ਕਰਨ ਤੋਂ ਬਾਅਦ ਅੱਗੇ ਨੈਕਸਟ ਉੱਪਰ ਲਿਖਿਆ ਹੋਇਆ ਉਹਦੇ ਉੱਤੇ ਕਲਿੱਕ ਕਰ ਦਵਾਂਗੇ। ਕਲਿੱਕ ਕਰਨ ਤੋਂ ਬਾਅਦ ਸਾਡੇ ਕੋਲ ਆਪਸ਼ਨ ਖੁੱਲ੍ਹ ਕੇ ਆ ਜਾਂਦੇ ਨੇ ਦੋ, ਤਾਂ ਉਸ ਦੇ ਵਿੱਚ ਉਹਨਾਂ ਨੇ ਪੁੱਛ ਰਿਹਾ ਕਿ ਕਿ ਕਿਡਜ਼ ਵਾਸਤੇ ਵੀਡੀਓ ਬਣਾਈ ਆ ਜਾਂ ਨਹੀਂ। ਤਾਂ ਅਸੀਂ ਇਹਦੇ ਵਿੱਚ ਵੀ ਨੋ ਕਰ ਦੇਵਾਂਗੇ, ਕਿਉਂਕਿ ਇਹਦੇ ਵਿੱਚ ਕਮੈਂਟ ਦਾ ਹੁੰਦਾ ਹੈ ਜ਼ਿਕਰ ਵੀ ਜੇ ਕਮੈਂਟ ਕਿਸ ਤਰ੍ਹਾਂ ਦੇ ਲੈਣੇ ਹਨ ਜਾਂ ਨਹੀਂ ਲੈਣੇ। ਤਾਂ ਇਸ ਦੇ ਵਿੱਚ ਨੋ ਕਰ ਦੇਵਾਂਗੇ। ਨੋ ਕਰਨ ਤੋਂ ਬਾਅਦ ਅਸੀਂ ਉਸ ਨੂੰ ਕਲਿੱਕ ਕਰ ਦੇਵਾਂਗੇ ਅਤੇ ਤੁਸੀਂ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖੋ ਕਿ ਸਾਡੀ ਜਿਹੜੀ ਵੀਡੀਓ ਹੈ ਉਹ ਅਪਲੋਡ ਹੋਣਾ ਸ਼ੁਰੂ ਹੋ ਜਾਂਦੀ ਹੈ। ਅਤੇ ਅਸੀਂ ਜਦੋਂ ਉਹਦੇ ਉੱਤੇ ਕਲਿੱਕ ਕਰਦੇ ਹਾਂ ਤਾਂ ਅਸੀਂ ਦੇਖਾਂਗੇ ਕਿ ਸਾਡੀ ਜਿਹੜੀ ਵੀਡੀਓ ਹੈ ਉਹ ਪ੍ਰਿਪੇਅਰ ਹੋ ਰਹੀ ਹੈ ਅਤੇ ਅਪਲੋਡ ਹੋਣ ਦੇ ਲਈ। ਠੀਕ ਹੈ ਜੀ। ਪ੍ਰਿਪੇਅਰਿੰਗ ਹੋਣ ਤੋਂ ਬਾਅਦ ਸਾਡੀ ਵੀਡੀਓ ਜਿਹੜੀ ਹੈ ਅਪਲੋਡ ਹੋਣਾ ਸ਼ੁਰੂ ਹੋ ਜਾਂਦੀ ਹੈ। ਤਾਂ ਕੁਛ ਟਾਈਮ ਲਗਾਏਗੀ ਇਹ ਅਪਲੋਡ ਹੋਣ ਦੇ ਲਈ, ਤਾਂ ਉਹਨਾਂ ਮਤਲਬ ਸਮਾਂ ਅਸੀਂ ਨੇ ਮਤਲਬ ਵੇਟ ਕਰ ਲੈਣਾ ਹੈ। ਵੇਟ ਕਰਨ ਦੇ ਵਿੱਚ ਇੱਥੇ ਤੁਸੀਂ ਹੋਰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਕਿ ਆਪਾਂ ਚਾਲੀ ਮਿੰਟ ਦੀ ਵੀਡੀਓ ਕਰਦੇ, ਟਾਈਮ ਲੈਪਸ 'ਤੇ ਜਾ ਕੇ ਇਹ ਵੀਡੀਓ ਬਹੁਤ ਘੱਟ ਸਮੇਂ ਦੀ, ਪੰਜ ਸੱਤ ਕੁ ਮਿੰਟ ਦੀ ਸਮ ਵੀਡੀਓ ਬਣ ਜਾਂਦੀ ਹੈ ਅਤੇ ਇਹ ਆਸਾਨੀ ਨਾਲ ਅਪਲੋਡ ਹੋ ਜਾਂਦੀ ਹੈ। ਇਸ ਤੋਂ ਬਾਅਦ ਅਸੀਂ ਇਹਦਾ ਜਿਹੜਾ ਲਿੰਕ ਜਨਰੇਟ ਕਰਨਾ ਹੈ, ਉੱਤੇ ਜਿਹੜੇ ਥ੍ਰੀ ਡੋਟ ਨੇ ਉਹਦੇ ਉੱਤੇ ਜਾ ਕੇ ਅਸੀਂ ਜਦ ਸ਼ੇਅਰ ਵੀਡੀਓ ਕਰਾਂਗੇ ਤਾਂ ਉਹਦੇ ਉੱਤੇ ਜਾ ਕੇ ਅੱਗੇ ਕਾਪੀ ਲਿੰਕ ਆਉਂਦਾ ਹੈ, ਕਾਪੀ ਲਿੰਕ 'ਤੇ ਆਪਾਂ ਕਲਿੱਕ ਕਰ ਦਾਂਗੇ ਅਤੇ ਸਾਡੀ ਜਿਹੜੀ ਵੀਡੀਓ ਦਾ ਲਿੰਕ ਕਾਪੀਡ ਹੋ ਜਾਵੇਗਾ। ਠੀਕ ਹੈ। ਇਸ ਨੂੰ ਅਸੀਂ ਹੁਣ ਅੱਗੇ ਜਿਹੜਾ ਸਾਡੇ ਕੋਲ ਗੂਗਲ ਫੋਰਮ ਆਇਆ ਹੈ, ਮਤਲਬ ਸਹਿ ਵਿੱਦਿਅਕ ਮੁਕਾਬਲੇ ਦੀ ਟੀਮ ਵੱਲੋਂ, ਤਾਂ ਉਹ ਉਹ ਮਤਲਬ ਖੋਲ੍ਹ ਕੇ ਅਸੀਂ ਓਪਨ ਕਰਕੇ ਸਾਰੇ ਜਿਹੜੇ ਥ੍ਰੀ ਪੇਜ ਓਪਨ ਹੋਣਗੇ, ਇਹਦੇ ਤਿੰਨੇ ਪੇਜ ਉਹਦੇ ਵਿੱਚ ਜਿਹੜੀ ਫਿਲਿੰਗ ਦੇ ਮਤਲਬ ਉਹਨਾਂ ਨੇ ਮੰਗੀ ਹੈ ਉਹਦੇ ਫਿਲ ਕਰਕੇ ਬੱਚੇ ਦੀ ਜੋ ਵੀ ਹੈ ਡਾਟਾ ਕਲਿੱਕ ਫਿਲ ਕਰਨ ਤੋਂ ਬਾਅਦ ਜਿਹੜਾ ਲਾਸਟ ਪੇਜ ਆਉਂਦਾ ਹੈ, ਉਹਦੇ ਉੱਤੇ ਨੀਚੇ ਮਤਲਬ ਜਿਹੜੇ ਲਾਸਟ ਦੋ ਦੇ ਉੱਤੇ ਆਪਾਂ ਨੇ ਲਿੰਕ ਜਨਰੇਟ ਕਰਨਾ ਹੈ, ਇੱਕ ਦੇ ਵਿੱਚ ਪੇਸਟ ਕਰਨਾ ਹੈ ਅਤੇ ਇੱਕ ਤਾਂ YouTube ਦਾ ਲਿੰਕ, ਮਤਲਬ ਜਿਹੜੀ ਵੀਡੀਓ ਬਣਾਈ ਹੈ ਉਹਦਾ ਲਿੰਕ ਜਨਰੇਟ ਕਰਨਾ ਹੈ ਅਤੇ ਮਤਲਬ ਪੇਸਟ ਕਰਨਾ ਹੈ, ਅਤੇ ਅੱਗੇ ਜਿਹੜੀ ਸੁੰਦਰ ਲਿਖਾਈ ਦਾ ਆਪਾਂ ਨੇ ਜਿਹੜੀ ਫੋਟੋ ਕਲਿੱਕ ਕੀਤੀ ਹੈ, ਉਹਦਾ ਗੂਗਲ ਡਰਾਈਵ ਦੇ ਉੱਤੇ ਆਪਾਂ ਨੇ ਫੋਟੋ ਅਪਲੋਡ ਕੀਤੀ ਸੀ, ਉਹਦਾ ਲਿੰਕ ਜਨਰੇਟ ਕਰਨਾ ਹੈ। ਅਤੇ ਇੱਥੇ ਤੁਸੀਂ ਧਿਆਨ ਦੇਣ ਵਾਲੀ ਗੱਲ, ਆਪਾਂ ਕਈ ਵਾਰ ਲਿੰਕ ਜਨਰੇਟ ਕਰ ਲੈਂਦੇ ਹਾਂ, ਕਾਪੀ ਕਰ ਲੈਂਦੇ ਹਾਂ, ਤਾਂ ਉੱਤਾਂ ਗੂਗਲ ਮਤਲਬ YouTube ਦਾ ਜਿਹੜਾ ਲਿੰਕ ਹੈ ਉਹ ਧਿਆਨ ਦੇ ਲੈਣਾ ਹੈ। ਜਦੋਂ ਉਹ 'ਤੇ ਪੇਸਟ ਕਰਦੇ ਹਾਂ ਤਾਂ YouTube ਵਾਲਾ ਲਿੰਕ ਜਨਰੇਟ ਹੋ ਜਾਂਦਾ ਹੈ, ਉੱਤੇ ਮਤਲਬ ਪੇਸਟ ਹੋ ਜਾਂਦਾ ਹੈ। ਤਾਂ ਨੀਚੇ ਜਦੋਂ ਆਪਾਂ ਕਈ ਵਾਰ ਪੇਸਟ ਵਾਲਾ ਬਟਨ ਦੁਬਾਰੇ ਦੱਬ ਦਿੰਦੇ ਹਾਂ ਤਾਂ ਉੱਤੇ ਵੀ YouTube ਵਾਲਾ ਹੀ ਪੇਸਟ ਹੋ ਜਾਂਦਾ ਹੈ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਉੱਪਰ YouTube ਦੇਖ ਲੈਣਾ ਹੈ ਤੁਸੀਂ ਨੇ ਅਤੇ ਉੱਤੇ ਨੀਚੇ ਜਦੋਂ ਆਪਾਂ ਸੁੰਦਰ ਲਿਖਾਈ ਦਾ ਫੋਟੋ ਦਾ ਲਿੰਕ ਕਰਨਾ ਹੈ, ਉਹਦੇ ਉੱਤੇ ਡਰਾਈਵ ਲਿਖਿਆ ਹੋਣਾ ਚਾਹੀਦਾ ਹੈ। ਦੋਨੇ ਲਿੰਕ ਟੈਲੀ ਕਰਨ ਤੋਂ ਬਾਅਦ ਅਸੀਂ ਉੱਤੇ ਸਬਮਿਟ ਕਰ ਦੇਵਾਂਗੇ। ਸਬਮਿਟ ਕਰਨ ਤੋਂ ਬਾਅਦ ਸਾਡਾ ਜਿਹੜਾ ਇਹ ਪ ਪ ਫੋਰਮ ਆ ਉਹ ਸਬਮਿਟ ਹੋ ਜਾਵੇਗਾ। ਜੇਕਰ ਵੀਡੀਓ ਸ਼ੇਅਰ ਚੰਗੀ ਲੱਗੀ ਹੋ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।